ਹਾਂਜੀ, welcome to SPALL Motor Garage. ਕੀ ਹਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਜਿਵੇਂ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਆਪਾਂ 31 ਤਰੀਕ ਨੂੰ, 31 ਮਈ 2024 ਵੀ ਇਹਨੂੰ ਪਰਚੀਆਂ ਆਪਾਂ 10 ਕੂਪਨ ਪਾਏ ਸੀ 10 ਪਹਿਲੇ ਕਸਟਮਰਾਂ ਦੇ, ਤੇ ਉਹ ਅੱਜ ਆਪਾਂ ਕੱਢਾਂਗੇ। ਜਿਹਦਾ ਵੀ ਅੱਜ ਕੂਪਨ ਨਿਕਲਿਆ ਆ ਤੇ ਉਸ ਦੀ ਅੱਜ ਵਾਸ਼ਿੰਗ, ਫੁੱਲ ਵਾਸ਼ ਫਰੀ ਕਰਕੇ ਦੇਵਾਂਗੇ ਆਪਾਂ, ਠੀਕ ਹੈ ਨਾ, ਸਪਾਲ ਮੋਟਰ ਗੈਰੇਜ ਦੇ ਵਿੱਚ। ਤੇ ਆਪਾਂ ਕੱਢ ਰਹੇ ਹਾਂ 10 ਕੂਪਨ, ਤੇ ਚਲੋ ਦੇਖਦੇ ਹਾਂ ਕਿਹਦਾ ਨੰਬਰ ਨਿਕਲਦਾ ਤੇ ਕਿਹਦੀ ਗੱਡੀ ਫਰੀ ਵਾਸ਼ ਹੋਏਗੀ, ਉਹ ਆਪਾਂ ਤੁਹਾਨੂੰ ਵੀਡੀਓ 'ਚ ਸਾਰਾ ਦੱਸਾਂਗੇ, ਠੀਕ ਹੈ ਜੀ। ਹਾਂਜੀ, ਆਪਾਂ ਨੇ ਹੁਣ ਡੱਬਾ ਚੱਕ ਲਿਆ ਤੇ ਆਪਣੇ ਕੋਲ 10 ਕੂਪਨ ਨੇ, ਸਾਰੇ ਇਹਦੇ ਵਿੱਚ ਪਾਵਾਂਗੇ ਫੋਲਡ ਕਰਕੇ, ਡੱਬਾ ਖਾਲੀ ਹੈ। ਇਹ ਹੋ ਗਈ 10। ਇਹ ਆਪਾਂ ਵਿੱਚ 10 ਪਰਚੀਆਂ ਪਾ ਲਈਆਂ। ਹੁਣ ਜਿਹਦਾ ਵੀ, ਇਹ ਆਪਣੇ ਸਾਰੇ ਡੇਲੀ ਰੂਟੀਨ ਦੇ ਕਸਟਮਰ ਨੇ ਜਿਹੜੇ ਆਪਣੇ ਕੋਲ ਜਿਵੇਂ ਹਫ਼ਤੇ ਬਾਅਦ, 10 ਦਿਨਾਂ ਬਾਅਦ ਗੱਡੀ ਇਹਨਾਂ ਦੀ ਆਪਣੇ ਕੋਲ ਆਉਂਦੀ ਹੈ। ਹੁਣ ਆਪਾਂ ਇਹਦੇ ਵਿੱਚੋਂ ਦੀ ਪਰਚੀਆਂ ਕੱਢਾਂਗੇ, ਸਾਰਿਆਂ ਨੂੰ ਹਿਲਾ ਹਲੂ ਲਈਏ ਤੇ ਉਹ ਤੋਂ ਬਾਅਦ ਵਿੱਚ ਆਪਾਂ ਨੇ ਜੋ ਵੀ ਨਿਕਲਿਆ ਇਹਦੇ ਵਿੱਚ ਨਾ, ਇਹਨੂੰ ਕੇਰਾਂ ਬੰਦ ਕਰਦੇ ਆਪਾਂ। ਫਰੀ ਵਾਸ਼ਿੰਗ ਆ, ਥੋੜ੍ਹਾ ਬਹੁਤਾ ਟਾਈਮ ਤਾਂ ਲਾਈਏ। ਇਹ ਕਰ ਲਿਆ ਬੰਦ। ਜਿਹਦਾ ਵੀ ਪਰਚੀ ਨਿਕਲ ਆਈ ਤੇ ਆਪਾਂ ਇੱਕ ਪਰਚੀ ਕੱਢਣੀ ਆ, ਉਹਨੂੰ ਆਪਾਂ ਵਾਸ਼ਿੰਗ ਫਰੀ ਦਵਾਂਗੇ, ਪੂਰੀ ਫੁੱਲ ਵਾਸ਼ਿੰਗ। ਹੁਣ ਦੇਖਦੇ ਹਾਂ ਆਪਾਂ ਵਿੱਚ ਹੱਥ ਪਾਵਾਂਗੇ, ਕਿਹਦੀ ਪਰਚੀ ਨਿਕਲਦੀ ਆ, ਇੱਕ ਪਰਚੀ ਚੱਕਾਂਗੇ। ਇੱਕ ਪਰਚੀ ਨਿਕਲੀ, ਇਹ ਖੋਲਦੇ ਹਾਂ ਆਪਾਂ, ਦੇਖਦੇ ਹਾਂ ਕਿਹਦਾ ਨੰਬਰ ਆਉਂਦਾ। ਇਹ ਆ ਗਈ ਜੀ, ਦੇਖ ਸਕਦੇ ਹੋ, PB 11 DB 0574। ਇਹ 5 ਨੰਬਰ ਕੂਪਨ ਨਿਕਲਿਆ ਆਪਣਾ। 31/5/24 ਨੂੰ ਆਪਾਂ ਪਾਇਆ ਸੀ, ਸਵਿਫਟ ਗੱਡੀ ਹੈ, ਠੀਕ ਹੈ। ਹੁਣ ਇਹ ਗੱਡੀ ਨਾਲ ਆਪਾਂ ਕਰਾਂਗੇ ਫੋਨ ਤੇ ਇਹਦੀ ਆਪਾਂ ਫੁੱਲ ਵਾਸ਼ਿੰਗ ਫਰੀ ਕਰਕੇ ਦਵਾਂਗੇ, ਠੀਕ ਹੈ। ਅੱਜ ਦਾ ਟਾਈਮ ਹੈ, ਪੁੱਛਦੇ ਪਹਿਲਾਂ ਗੱਡੀ ਕਿੱਥੇ ਆ, ਜੇ ਤਾਂ ਉਰੇ ਹੋਈ ਪਟਿਆਲੇ, ਫਿਰ ਤਾਂ ਬੰਦਾ ਆ ਜਾਏਗਾ ਲੈ ਕੇ। ਜੇ ਬੰਦਾ ਕਿਤੇ ਘੁੰਮਣ ਘਾਮਣ ਬਾਹਰ ਗਿਆ ਹੋਇਆ, ਫਿਰ ਉਹਦੀ ਕਿਸਮਤ ਆ।
ਤੇ ਹੁਣ ਆਪਾਂ ਬਾਈ ਨੂੰ ਫੋਨ ਕਰਾਂਗੇ ਤੇ ਇਹਦਾ ਨਿਕਲ ਗਿਆ ਡਰਾ ਕੂਪਨ ਜੋ ਵੀ ਹੈਗਾ, ਉਹਨੂੰ ਅੱਜ ਫ੍ਰੀ ਫੁੱਲ ਵਾਸ਼ਿੰਗ ਮਿਲੇਗੀ। ਐਵੇਂ ਆਪਾਂ ਟਾਸਕ ਲੈਂਦੇ ਆਵਾਂਗੇ ਤੇ ਵਧੀਆ ਵਧੀਆ ਟਾਸਕ ਨੇ ਆਪਣੇ ਕੋਲ। ਆਪਣੀ ਵੀਡੀਓਜ਼ ਸਾਰੇ ਪੂਰੀ ਦੇਖਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ, ਠੀਕ ਆ, ਤਾਂ ਜੋ ਹੋਰਾਂ ਤੱਕ ਵੀ ਆਪਣੀ ਜਾਣਕਾਰੀ ਪਹੁੰਚ ਸਕੇ, ਜਿਹਦਾ ਵੀ ਲਾਭ ਉੱਠੇ ਤਾਂ ਉਠਾ ਸਕੇ ਲਾਭ, ਠੀਕ ਹੈ ਜੀ। ਹੁਣ ਆਪਾਂ ਕਰੀਏ ਥੋੜ੍ਹਾ ਬਹੁਤਾ ਕੰਮ ਤੇ ਇਹਨੂੰ ਕਰੀਏ ਫੋਨ ਬੰਦੇ ਨੂੰ, ਤੇ ਜਦੋਂ ਗੱਡੀ ਆ ਗਈ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਸਾਰਾ ਕੁਝ ਕਰਕੇ, ਤੇ ਬਾਕੀ ਇਹ ਖਤਮ। ਫਾਈਨਲੀ ਗੱਡੀ ਸਾਡੇ ਕੋਲ ਪਹੁੰਚ ਗਈ ਆ, PB 11 DB 0574। ਤੁਹਾਨੂੰ ਗੱਡੀ ਦਿਖਾਉਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਆਪਣਾ ਪਰਚੀ ਨਿਕਲੀ ਸੀ ਤੇ ਉਹਦਾ ਦੋਨਾਂ ਦਾ ਦਿਖਾਉਂਦੇ ਹਾਂ, ਠੀਕ ਹੈ ਨਾ। ਆਹ ਦੇਖੋ, ਇਹ ਖੜ੍ਹੀ ਆ ਆਪਣੀ ਇਹ ਗੱਡੀ। ਤੁਹਾਨੂੰ ਪਹਿਲਾਂ ਦਿਖਾਉਂਦੇ ਜਿਹੜੀ ਪਰਚੀ ਨਿਕਲੀ ਸੀ, 5 ਨੰਬਰ ਨਿਕਲਿਆ ਸੀ ਨਾ ਪਹਿਲਾਂ ਸਵੇਰੇ। ਇਹ ਆਹ ਦੇਖੋ, ਇਹ ਨਿਕਲਿਆ ਸੀ 5 ਨੰਬਰ, PB 11 DB 0574 ਹੈ ਨਾ, ਸਵਿਫਟ। ਇਹ ਤੁਹਾਨੂੰ ਦਿਖਾਉਂਦੇ ਹੁਣ ਨੰਬਰ। ਇਹਦੀ ਡਰਾਅ ਨਿਕਲਿਆ ਸੀਗਾ ਬਾਈ ਦਾ। ਅੱਜ ਇਹ ਬਾਈ ਦੀ ਗੱਡੀ ਫ੍ਰੀ ਵਾਸ਼ ਹੋਏਗੀ, ਠੀਕ ਆ। ਤੇ ਬਾਈ ਨਾਲ ਵੀ ਤੁਹਾਨੂੰ ਮਿਲਾਵਾਂਗੇ ਜਦੋਂ ਬਾਈ ਆਏਗਾ। ਤੇ ਗੱਡੀ ਹੁਣ ਵਾਸ਼ ਕਰਕੇ ਆਪਾਂ ਬਾਈ ਨੂੰ ਦਿੰਦੇ ਹਾਂ ਆਪਾਂ। ਓਕੇ। ਹਾਂਜੀ, ਉਹ ਗੱਡੀ ਆਪਣੀ ਜਿਹੜੀ ਦਾ ਕੂਪਨ ਨਿਕਲਿਆ ਸੀ, ਆਪਾਂ ਨੇ ਵਾਸ਼ ਕਰਤੀ। ਤੇ ਮੈਂ ਤੁਹਾਨੂੰ ਕਿਹਾ ਸੀ ਪਹਿਲਾਂ ਜੀ ਕਸਟਮਰ ਨਾਲ ਮਿਲਾਵਾਂਗੇ, ਕਸਟਮਰ ਨੂੰ ਕਿਹਾ ਸੀਗਾ ਵੀ ਆ ਜਾਓ ਤੁਸੀਂ ਮਾੜਾ ਜਿਹਾ ਕੈਮਰੇ ਸਾਹਮਣੇ ਤੇ ਦੋ ਚਾਰ ਗੱਲਾਂ ਆਪਾਂ ਕਰਦੇ ਹਾਂ। ਤੇ ਉਹ ਕਹਿੰਦੇ ਕੈਮਰੇ ਸਾਹਮਣੇ ਨਹੀਂ ਮੈਂ ਆਉਂਦਾ, ਤੇ ਕਈ ਕੁ ਬੰਦੇ ਕੈਮਰੇ ਸਾਹਮਣੇ ਨਹੀਂ ਆਉਂਦੇ, ਤੇ ਉਹਦੇ ਵਿੱਚ ਚਲੋ ਅਗਲੇ ਦੀ ਮਰਜ਼ੀ। ਤੇ ਆਪਾਂ ਜਿਵੇਂ ਕਿ ਹੁਣ ਕੱਲ੍ਹ ਨੂੰ 1 ਤਰੀਕ ਆ ਨਾ, ਤੇ ਆਪਾਂ ਸਾਰਿਆਂ ਨੂੰ ਜਿਹੜੇ ਵੀ ਆਪਣੇ ਕਸਟਮਰ ਆਈ ਜਾਣਗੇ, ਆਪਾਂ ਉਹਨਾਂ ਦੇ ਕੂਪਨ 20 ਤਰੀਕ ਤੱਕ ਫਰੀ ਆਫ ਕੋਸਟ ਦੇਣਾ ਹਰੇਕ ਨੂੰ, ਹੈ ਨਾ। ਤੇ ਕੱਟਾਂਗੇ ਉਹਨਾਂ ਦੇ ਕੂਪਨ ਤੇ ਉਹਨਾਂ ਦੇ ਫੋਨ ਨੰਬਰ ਲਿਖ ਕੇ ਆਪਾਂ ਉਹ ਕਰ ਦੇਣਾ ਸਾਰਾ ਕੁਛ, ਵੀ ਕੂਪਨਾਂ ਦਾ ਕੱਟ ਦੇਣਾ। ਫਿਰ ਜਿਹੜਾ ਵੀ ਬੰਦਾ ਆਈ ਜਾਏਗਾ ਅਤੇ 20 ਤਰੀਕ ਤੋਂ ਬਾਅਦ ਲਾਸਟ ਮਹੀਨੇ ਦੀ ਲਾਸਟ ਤਰੀਕ ਨੂੰ ਆਪਾਂ ਨੇ ਕੂਪਨ ਕੱਢਣਾ, ਜਿਹਦਾ ਵੀ ਕੂਪਨ ਨਿਕਲਿਆ ਉਹਦਾ ਸਰਵਿਸ ਆਪਾਂ ਫਰੀ ਕਰਕੇ ਦੇਵਾਂਗੇ। ਅਤੇ ਆਪਾਂ ਨਵੀਂ ਟਾਸਕ ਸ਼ੁਰੂ ਕਰੇ ਨੇ ਅਤੇ ਐਵੇਂ ਜੁਕਰ ਹੀ ਆਪਾਂ ਚੀਜ਼ਾਂ ਨਵੇਂ ਨਵੇਂ ਟਾਸਕ ਤੁਹਾਨੂੰ ਦੱਸਾਂਗੇ ਅਤੇ ਵੀਡੀਓ ਨਾਲ ਜੁੜ ਕੇ ਰਹੋ ਅਤੇ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।